ਸੰਗਰੂਰ ਵਿੱਚ ਮੌਨਸੂਨ ਦੀ ਪਹਿਲੀ ਬਰਸਾਤ ਨੇ ਕਿਸਾਨ ਦਾ ਲੱਖਾਂ ਦਾ ਨੁਕਸਾਨ ਕਰ ਦਿੱਤਾ ਹੈ। ਲਹਿਰਾਗਾਗਾ ਦੇ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਦੇ ਵਿੱਚ ਹਾਕਮ ਸਿੰਘ ਕਿਸਾਨ ਦੇ ਵੱਲੋਂ ਪੋਲਟਰੀ ਫਾਰਮ ਖੋਲ੍ਹਿਆ ਗਿਆ ਸੀ, ਲੇਕਿਨ ਬੀਤੇ ਦਿਨੀ ਭਾਰੀ ਮੀਂਹ ਦੇ ਕਾਰਨ ਪੋਲਟਰੀ ਫਾਰਮ ਦੀ ਛੱਤ ਡਿੱਗ ਗਈ। ਇਸ ਹਾਦਸੇ ਦੇ ਵਿੱਚ ਦੋ ਹਜ਼ਾਰ ਤੋਂ ਪੱਚੀ ਸੌ ਚੂਚੇ ਛੱਤ ਥੱਲੇ ਦਬ ਕੇ ਮਰ ਗਏ। ਹਾਕਮ ਸਿੰਘ ਦੇ ਮੁਤਾਬਕ ਉਸ ਦਾ ਅੱਠ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਇਹ ਗੋਬਿੰਦਪੁਰਾ ਜਵਾਹਰ ਵਾਲਾ ਪਿੰਡ ਹੈ ਜੀ। ਮੇਰਾ ਘਰ ਉਹਦੇ ਨਜ਼ਦੀਕ ਹੀ, ਇਹਨਾਂ ਦਾ ਗਵਾਂਢੀ ਹਾਂ ਮੈਂ। ਅੱਜ ਭਾਰੀ ਮੀਂਹ ਆ ਗਿਆ ਤੇ ਤੇਜ਼ ਤੂਫਾਨ ਕਾਰਨ ਸਾਨੂੰ ਦੁਪਹਿਰੇ ਪਤਾ ਲੱਗਿਆ ਇਹਨਾਂ ਦੀ ਛੱਤ ਡਿੱਗੀ ਤੇ ਅੱਧ- ਅ, ਅੱਧੇ ਵਾਂਗੂ ਫਾਰਮ ਡਿੱਗਿਆ ਇਹ ਸੌ ਫੁੱਟ ਵਾਂਗੂ, ਤੇ ਦੋ ਹਜ਼ਾਰ ਪੱਚੀ ਸੌ ਇਹਨਾਂ ਦਾ ਚੂਚਾ ਮਰ ਗਿਆ ਜੀ ਤੇ ਚਾਰ ਪੰਜ ਲੱਖ ਦਾ ਇਹਨਾਂ ਦਾ ਫਾਰਮ ਦਾ ਨੁਕਸਾਨ ਹੈ। ਭਾਂਡੇ ਭੂੰਡੇ, ਗਾਡਰ ਸਭ ਕੁਝ ਟੁੱਟ ਗਿਆ ਜੀ। ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਇਹਨਾਂ ਨਾਲ ਕੱਢਣ, ਜਿਹੜਾ ਕੋਈ ਬੱਚਾ ਜਿਉਂਦਾ ਹੁੰਦਾ, ਜ਼ਿਆਦਾਤਰ ਮਰੀ ਨਿਕਲ ਰਹੇ ਨੇ ਨੀਚਿਓਂ। ਨੁਕਸਾਨ ਬਹੁਤ ਜ਼ਿਆਦਾ ਜੀ ਇਹਨਾਂ ਦਾ। ਗਰੀਬ ਬੰਦੇ ਨੇ ਇਹ, ਬਸ ਕਾਂ ਇਹੀ ਕੰਮ ਕਰਕੇ ਖਾਂਦੇ ਨੇ ਆਪਦਾ। ਜ਼ਮੀਨ ਵੀ ਥੋੜ੍ਹੀ ਥੋੜ੍ਹੀ ਇਹਨਾਂ ਕੋਲੇ।
ਹੂੰ ਹੁਣ ਕੀ ਕਹਿਣਾ ਚਾਹੁੰਦਾ ਸਰਕਾਰ ਤੋਂ ਕਿਵੇਂ?
ਕਿੱਲਾ। ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਬਾਂਹ ਫੜਨੀ ਚਾਹੀਦੀ ਇਹਨਾਂ ਦੀ। ਗਰੀਬ ਬੰਦੇ ਨੇ, ਪਹਿਲਾਂ ਵੀ ਕਿੱਲਾ ਕਿੱਲਾ ਕੁ ਜ਼ਮੀਨ ਦਾ ਇਹਨਾਂ ਕੋਲੇ, ਤਾਂ ਇਸੇ ਦੇ ਸਿਰ ਤੇ ਖਾਂਦੇ ਸੀ ਬਸ।
ਕਿੰਨਾ ਕੁ ਚੂਚਾ ਜਿਹੜਾ ਮਰ ਗਿਆ ਹੋਊਗਾ ਇਹਦੇ ਵਿੱਚ? ਟੋਟਲ
ਮਰ ਗਏ, ਦੋ ਹਜ਼ਾਰ ਤੋਂ ਪੱਚੀ ਸੌ ਦੇ ਕਰੀਬ ਮਰਿਆ ਜੀ ਚੂਚਾ।
ਹੂੰ ਟੋਟਲ ਕਿੰਨਾ ਕੁ ਏਰੀਆ ਜਿਹੜਾ ਛੱਤਿਆ ਹੋਇਆ ਸੀ ਤੇ ਕਿੰਨਾ ਕੁ?
ਇਹ ਦੋ ਸੌ ਫੁੱਟ ਏਰੀਆ ਛੱਤਿਆ ਹੋਇਆ ਸੀ ਤੇ ਪੰਜ ਹਜ਼ਾਰ ਚੂਚੇ ਦਾ ਫਾਰਮ ਸੀ। ਇਹ ਬੈਂਕਿੰਗ ਕੰਪਨੀ ਦੇ ਚੂਚੇ ਪਾਏ ਹੋਏ ਸੀ ਇਹ।
ਸਾਡਾ ਖੇਤ ਫਾਰਮ ਪਾਇਆ ਜੀ, ਪੋਲਟਰੀ ਫਾਰਮ ਪੰਜ ਹਜ਼ਾਰ ਚੂਚੇ ਦਾ ਜੀ। ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ। ਭਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਪਈ। ਛੱਤ ਦੇ ਉੱਪਰ ਵੀ ਕੁਝ ਨਹੀਂ ਬਚਿਆ ਜੀ। ਟੋਟਲ ਸਾਡਾ ਦਸ ਗਿਆਰਾਂ ਅੱਠ ਦਸ ਲੱਖ ਦਾ ਨੁਕਸਾਨ ਹੈ ਜੀ ਸਾਡਾ।
ਹੂੰ ਕਿੰਨੇ ਕੁ ਚੂਚੇ ਜਿਹੜੇ ਮਰ ਗਏ ਇਹ 'ਚ?
ਟੂਟੇ ਦੋ ਦੋ ਹਜ਼ਾਰ ਪੱਚੀ ਸੌ ਤਾਂ ਦਬ ਗਿਆ ਜੀ ਵਿੱਚ।
ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਵਾ?
ਕੱਢਿਆ ਜਾ ਰਿਹਾ ਜੀ ਉਹਨਾਂ ਨੂੰ, ਵਿੱਚ ਮਰੇ ਨਿਕਲੀ ਜਾਂਦੇ ਨੇ ਜੀ ਸਾਰੀ। ਜਿਉਂਦਾ ਜਿਹੜਾ ਕੋਈ ਜਿਉਂਦਾ ਨਿਕਲਦਾ, ਕਿਸੇ ਦੀ ਲੱਤ ਵੱਢ ਰਹੀ ਹੈ ਜੀ, ਕਿਸੇ ਦਾ ਕੁਛ।
ਹੂੰ
ਜਿਹੜੇ ਕੜੀਆਂ ਵਾਲੇ ਤੇ ਸਭ ਟੁੱਟ ਗਏ, ਉਹਨਾਂ ਨੇ ਦੱਬ ਲਈ ਉੱਤੇ। ਕੋਈ ਭਾਂਡਾ ਵੀ ਨਹੀਂ ਬਚਿਆ ਜੀ ਉਹਦਾ, ਫੀਡ ਫੂਡ ਵਾਲਾ ਕੁਛ ਨਹੀਂ ਬਚਿਆ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਸਰਕਾਰ?
ਮੰਗ ਸਰਕਾਰ ਤੋਂ ਕਰਦੇ ਹਾਂ ਜੀ, ਸਾਨੂੰ ਮੁਆਵਜ਼ਾ ਮਿਲੇ ਜੀ। ਨਹੀਂ ਅੱਜ ਤੱਕ ਕਮਾ ਧਮਾ ਕੇ ਰਹਿ ਗਏ ਜੀ।
ਸਰ, ਇਹਨਾਂ ਨੇ ਨਾ ਸਰ ਆਪਣੇ ਨਾਲ ਕੰਟਰੈਕਟ ਕੀਤਾ ਵੈਂਕੀ ਇੰਡੀਆ ਲਿਮਟਿਡ ਕੰਪਨੀ ਨਾਲ, ਚੂਚਾ ਪਾਇਆ ਹੋਇਆ ਜਿਹਨੇ ਆਪਣਾ ਪੰਜ ਹਜ਼ਾਰ। ਤੇ ਸਵੇਰੇ ਸਰ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ, ਨਾਲ ਮੀਂਹ ਵੀ ਪਿਆ, ਉਹਦੇ ਨਾਲ ਸਰ ਇਹਨਾਂ ਦਾ ਸ਼ੈੱਡ ਡਿੱਗ ਗਿਆ। ਜਿਹਦੇ ਸ਼ੈੱਡ ਡਿੱਗਣ ਕਾਰਨ ਆਲਮੋਸਟ ਆਈਡੀਆ ਜਿਹਾ ਕਿ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਜਾਨਵਰ ਇਹਨਾਂ ਦਾ ਮਰ ਗਿਆ। ਤੇ ਬਾਕੀ ਸਰ ਹੁਣ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਇਹ ਕੱਢ ਰਹੇ ਨੇ। ਇਹ 'ਚ ਨੁਕਸਾਨ ਤੇ ਇਹਨਾਂ ਦਾ ਫਾਰਮ ਦਾ ਨੁਕਸਾਨ ਤੇ ਚਾਰ ਪੰਜ ਲੱਖ ਰੁਪਏ ਹੈ ਹੀ ਹੈ, ਤੇ ਇਹਦੇ ਵਿੱਚ ਵੀ ਮੁਰਗੇ ਦਾ ਵੀ ਲ- ਨੁਕਸਾਨ ਆ ਲਗਭਗ ਆਲਮੋਸਟ ਮੰਨ ਕੇ ਚੱਲੋ ਤਿੰਨ ਚਾਰ ਲੱਖ ਰੁਪਏ ਮੁਰਗੇ ਦਾ ਨੁਕਸਾਨ ਹੈ। ਤੇ ਬਸ ਇਹੀ ਹੈ ਕਿ ਹੁਣ ਦੇਖੋ ਹੁਣ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਥੋੜ੍ਹਾ ਜਿਹਾ ਦੇਖਿਆ ਜਾਵੇ, ਇਹਨਾਂ ਨੂੰ ਦਿੱਤਾ ਜਾਵੇ ਕੁਝ।